ਧੱਕਾ ਹੀ ਹੋ ਰਿਹਾ ਯਾਰ ਸਾਰਾ ਕੁਝ ਯਾਰ।
ਵੀ ਤਸ਼ੱਦਦ ਬਹੁਤ ਹੋਇਆ ਜੀ।
ਬਹੁਤ ਕੀਤਾ ਜੀ, ਬਹੁਤ ਜ਼ਿਆਦਾ ਕੀਤਾ। ਉਹਦੇ ਐਡੀ ਦੁਰਦਸ਼ਾ ਕੀਤੀ, ਉਹਨੂੰ ਧੱਕੇ ਮਾਰ ਮਾਰ ਕੇ ਗੱਡੀ ਦੇ ਵਿੱਚ ਮੁੱਕੀਆਂ ਮਾਰ ਮਾਰ ਕੇ ਸਿੱਟ ਕੇ ਲੈ ਕੇ ਗਏ ਨੇ। ਐਡਾ ਐਡਾ ਜ਼ੁਲਮ, ਠੰਡਾ ਪਾਣੀ, ਬਰਫ਼ ਵਾਲਾ ਪਾਣੀ ਪਾ ਪਾ ਕੇ।
ਬਾਈ ਜੀ, ਇੱਕ ਡਾਕਟਰ ਹੈ, ਉਹ ਕਹਿੰਦਾ ਜੀ ਮੈਂ ਮੈਂ ਕੋਲ ਖੜਾ ਕੇ ਕੁੱਟਿਆ।
ਰੰਘਰੇਟਾ ਸਾਹਿਬ, ਤੂੰ ਤਾਂ ਉਹਦੇ ਫੁੰਸੀ ਦੇਖੇ ਨੇ, ਪਰ ਅਸੀਂ ਕੁੱਟ-ਕੁੱਟ ਕੇ ਨਾ ਤੇਰੇ ਚਿੱਤੇ ਫੋੜੇ ਕਰ ਦਿਆਂਗੇ। ਜੇ ਸਾਡੀ ਜਾੜ ਥੱਲੇ ਆ ਗਿਆ ਨਾ ਤੂੰ, ਮਾੜੇ ਮੋਟੀ ਆਪਦੀ ਔਕਾਤ 'ਚ ਰਹਿ। ਕੀ ਕੀ ਸਰਕਾਰਾਂ ਨੇ ਇਹ ਇੱਕ ਪ੍ਰਾਈਵੇਟ ਬੰਦੇ ਜਾ ਕੇ ਲਵੇ ਖੜ ਕੇ ਕਟਾ ਕੇ ਫੁੰਸੀਆਂ ਦੇਖਦੇ ਨੇ, ਉਹਦੇ ਕੱਪੜੇ ਲਹਾਉਂਦੇ ਨੇ, ਉਹਨੂੰ ਨੰਗਾ ਕਰਾ ਰਹੇ ਨੇ। ਸਰਕਾਰ ਕਿੱਥੇ ਆ?
ਸਰਕਾਰ ਨੂੰ, ਉੱਥੇ ਦੇ ਐਮ ਐਲ ਏ ਨੂੰ ਤਕਲੀਫ ਇਹ ਹੈ ਕਿ ਲੋਕ ਉਹਦੇ ਕੋਲ ਕਿਉਂ ਜਾਂਦੇ, ਮੇਰੇ ਕੋਲ ਕਿਉਂ ਨਹੀਂ ਆਉਂਦੇ।
ਜੇ ਤਾਂ ਸਾਡਾ ਲੋਕਾਂ ਨੇ ਦਿੱਤਾ ਸਾਥ, ਫੇਰ ਤਾਂ ਅਸੀਂ ਕੁਝ ਵੀ ਕਰਾਂਗੇ, ਅਸੀਂ ਡਰਦੇ ਨਹੀਂ ਕਿਸੇ ਤੋਂ। ਸਾਨੂੰ ਕੁਝ ਵੀ ਕਰਨਾ ਪੈ ਜੇ ਉਹੀ ਕਰਾਂਗੇ। ਪਰ ਜੇ ਲੋਕਾਂ ਦਾ ਸਾਡੇ ਨਾਲ ਸਾਥ ਨਾ ਰਿਹਾ, ਨਾ ਇਕੱਠ ਹੋਇਆ ਉੱਥੇ, ਤਾਂ ਇਹ ਚੀਜ਼ ਤੋਂ ਅਸੀਂ ਪਿੱਛੇ ਹਟਣ ਲਈ ਮਜਬੂਰ ਹੋ ਜਾਵਾਂਗੇ।
ਤੇ ਬਾਈ ਜਿਨ੍ਹਾਂ ਲਈ ਲੜਦੇ ਆ ਉਹ ਤਾਂ ਖੜਦੇ ਨਹੀਂ ਹੈਗੇ, ਫਿਰ ਲੜਨ ਦਾ ਕੀ ਫਾਇਦਾ?
ਤੁਹਾਨੂੰ ਨਿਕਲਣਾ ਪੈਣਾ, ਉਹ ਦਿਨ ਦੂਰ ਨਹੀਂ ਹੈਗਾ ਵੀ ਜਿਸ ਦਿਨ ਇਹ ਸਾਨੂੰ ਘਰਾਂ ਆ ਕੇ ਕੁੱਟਣਗੇ।
ਲੜਾਈ ਜਾਰੀ ਰਹੂਗੀ, ਇਹੋ ਜਿਹੀ ਕੋਈ ਗੱਲ ਨਹੀਂ ਕਿ ਦਬ ਘੁੱਟ ਕੇ ਬਹਿ ਜਾਂਗੇ।
ਹੱਥ ਹਿਲਾਉਂਦੇ ਹੋ ਤੁਸੀਂ, ਕਹਿੰਦੇ ਵੀ ਉਹ ਦਸ ਹਜ਼ਾਰ ਲਈ ਨਹੀਂ ਵਿਕ ਸਕਦਾ ਭਾਨਾ, ਦਸ ਹਜ਼ਾਰ ਲਈ ਨਹੀਂ। ਪਰ ਲੋਕ ਤਾਂ ਇਹ ਕਹਿੰਦੇ ਜੀ, ਉਹ ਕਹਿੰਦੇ ਦਸ ਹਜ਼ਾਰ ਨਹੀਂ, ਇਹ ਤਾਂ ਇੱਕ ਏਜੰਟ ਤੋਂ ਦਸ ਹਜ਼ਾਰ ਮੰਗ ਲਿਆ, ਜੇ ਸੌ ਏਜੰਟ ਤੋਂ ਮੈਂ ਕਿਸੇ ਤੋਂ ਲੱਖ ਮੰਗ ਲਿਆ, ਕਿਸੇ ਤੋਂ ਪੰਜਾਹ ਹਜ਼ਾਰ ਮੰਗ ਲਿਆ, ਐਂ ਤਾਂ ਗੇਮ ਕਰੋੜਾਂ 'ਚ ਜਾਣੀ ਹੈ ਜੀ।
ਇੱਥੇ ਵੀ ਵੀਰ ਬੁਲਾਉਣਗੇ, ਕੋਈ ਵੀ ਕਾਲ ਦੇਣਗੇ, ਇਹਨਾਂ ਦੇ ਨਾਲ ਖੜੇ ਆ।
ਦਸ ਹਜ਼ਾਰ ਰਿਸ਼ਵਤ ਮੰਗਣ ਦੇ ਇਲਜ਼ਾਮਾਂ ਦੇ ਵਿੱਚ bhana sidhu ਦੀ ਗ੍ਰਿਫਤਾਰੀ ਹੁੰਦੀ ਹੈ, ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਦੋ ਦਿਨ ਦਾ ਰਿਮਾਂਡ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਹੁਣ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ bhana sidhu ਨੂੰ ਭੇਜਿਆ ਜਾਂਦਾ। ਜਦੋਂ ਪੇਸ਼ੀ ਤੇ ਆਉਂਦਾ ਹੈ ਰਿਮਾਂਡ ਤੋਂ ਬਾਅਦ bhana sidhu ਕੋਰਟ ਵਿੱਚ ਜਦੋਂ ਪੇਸ਼ ਕੀਤਾ ਜਾਂਦਾ ਤਾਂ ਉਹ ਕਹਿੰਦਾ ਵੀ ਮੇਰੇ ਨਾਲ ਬਹੁਤ ਧੱਕਾ ਹੋ ਰਿਹਾ। ਉਸ ਦੀ ਵੀਡੀਓ ਆਈ ਤੇ ਉਸ ਤੋਂ ਬਾਅਦ ਹੀ ਲੱਖਾ ਸਿਧਾਣਾ ਦੀ ਵੀਡੀਓ ਆ ਜਾਂਦੀ ਹੈ, ਜਿਹਦੇ ਵਿੱਚ ਲੱਖਾ ਸਿਧਾਣਾ ਦੱਸਦਾ ਹੈ ਕਿ bhagwant mann ਉੱਤੇ, ਮੁੱਖ ਮੰਤਰੀ ਪੰਜਾਬ ਦੇ ਉੱਤੇ ਇਲਜ਼ਾਮ ਲਗਾਏ ਜਾਂਦੇ ਨੇ ਵੀ ਉਹਨਾਂ ਨੇ ਵੀਡੀਓ ਕਾਲ ਕੀਤੀ ਤੇ ਆਪਣੀਆਂ ਅੱਖਾਂ ਦੇ ਸਾਹਮਣੇ ਵੀਡੀਓ ਕਾਲ ਦੇ ਉੱਤੇ bhana sidhu ਦੇ ਉੱਤੇ ਤਸ਼ੱਦਦ ਕਰਵਾਇਆ ਗਿਆ, ਠੰਡਾ ਪਾਣੀ ਵੀ ਪਾਇਆ ਗਿਆ, ਬਰਫ਼ ਵਾਲਾ ਪਾਣੀ, ਉਸ ਤੋਂ ਇਲਾਵਾ ਕੁਟਾਈ ਹੋਈ ਤੇ ਅਲਫ ਨੰਗਾ ਕੀਤਾ ਗਿਆ। ਸੋ ਅੱਜ bhana sidhu ਦੇ ਪਿੰਡ ਦੇ ਸਰਪੰਚ ਨੇ, ਉਹਨਾਂ ਦੇ ਵੀਰ ਤੇ ਨਾਲ ਹੋਰ ਵੀ ਜਿਹੜੇ ਪਿੰਡ ਦੀ ਪੰਚਾਇਤ ਜਾਂ ਸਰਪੰਚ ਸਾਹਿਬ ਨੇ ਉਹ ਆਏ ਨੇ, ਗੱਲਬਾਤ ਕਰਦੇ ਹਾਂ। ਰੋਪੜ ਵਿਖੇ ਅੱਜ ਮਹਾਂ ਪੰਚਾਇਤ ਸੀਗੀ, ਵੱਡਾ ਕਿਸਾਨਾਂ ਦਾ ਇਕੱਠ ਸੀਗਾ, ਕਿਸਾਨ ਆਗੂਆਂ ਦੇ ਵੱਲੋਂ bhana sidhu ਦੀ ਹਮਾਇਤ ਦੇ ਲਈ ਇਹਨਾਂ ਭਰਾਵਾਂ ਨੂੰ ਸੱਦਿਆ ਗਿਆ ਸੀਗਾ। ਸੋ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ।
ਚੜ੍ਹਦੀ ਕਲਾ ਜੀ।
ਹਾਂਜੀ, ਜਮਾ ਚੜ੍ਹਦੀ ਕਲਾ ਜੀ।
ਗੱਲ ਇਹ ਸਾਹਮਣੇ ਆਉਂਦੀ ਹੈ ਜੀ ਵੀ bhana sidhu ਨੇ ਦਸ ਹਜ਼ਾਰ ਦੀ ਰਿਸ਼ਵਤ ਮੰਗੀ ਤੇ ਉਸ ਤੋਂ ਬਾਅਦ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਪਰ ਨਵੀਂ ਵੀਡੀਓ ਸਾਹਮਣੇ ਇਹ ਆ ਗਈ ਜੀ ਲੱਖਾ ਸਿਧਾਣਾ ਦੀ ਵੀ ਤਸ਼ੱਦਦ ਬਹੁਤ ਹੋਇਆ ਜੀ।
ਬਹੁਤ ਕੀਤਾ ਜੀ, ਬਹੁਤ ਜ਼ਿਆਦਾ ਕੀਤਾ।
ਉਹ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
ਤੁਸੀਂ ਇੱਕ ਵੀਡੀਓ ਦੇਖੀ ਹੋਣੀ ਜਦੋਂ ਉਹਨੂੰ ਪੇਸ਼ੀ ਤੇ ਲੈ ਕੇ ਆਏ ਨੇ ਕੋਰਟ ਦੇ ਵਿੱਚ ਲੁਧਿਆਣੇ ਦੇ ਵਿੱਚ, ਉਹਦੇ ਐਡੀ ਦੁਰਦਸ਼ਾ ਕੀਤੀ, ਉਹਨੂੰ ਧੱਕੇ ਮਾਰ ਮਾਰ ਕੇ ਗੱਡੀ ਦੇ ਵਿੱਚ ਮੁੱਕੀਆਂ ਮਾਰ ਮਾਰ ਕੇ ਸਿੱਟ ਕੇ ਲੈ ਕੇ ਗਏ ਨੇ ਜੀ। ਐਡਾ ਐਡਾ ਜ਼ੁਲਮ, ਠੰਡਾ ਪਾਣੀ, ਬਰਫ਼ ਵਾਲਾ ਪਾਣੀ ਪਾ ਪਾ ਕੇ। ਮੈਂ ਖੁਦ ਮਿਲ ਕੇ ਉਹਨੂੰ ਗੱਲਬਾਤ ਕਰਕੇ ਆਇਆ, ਉਹਦੇ ਨਾਲ ਬਹੁਤ ਜ਼ਿਆਦਾ ਬੁਰੀ ਕੀਤੀ ਹੈ ਜੀ।
ਉਹਨੇ ਆਪ ਦੱਸਿਆ ਜੀ?
ਹਾਂਜੀ।
ਤੁਸੀਂ ਪਿੰਡ ਦੇ ਸਰਪੰਚ ਹੋ ਜੀ?
ਹਾਂਜੀ, ਮੈਂ ਮੌਜੂਦਾ ਸਰਪੰਚ ਆ ਜੀ ਕੋਟਦੁੰਨੇ ਪਿੰਡ।
ਤੇ ਜਦੋਂ ਚੱਕਿਆ ਹੀ ਸੀ ਉਦੋਂ ਵਿਰੋਧ ਨਹੀਂ ਹੋਇਆ ਜੀ? ਬ- ਬਹੁਤ ਲੋਕ ਤਾਂ ਇਹ ਵੀ ਕਹਿੰਦੇ ਆ ਵੀ ਜਿਨ੍ਹਾਂ ਦੇ ਪੈਸੇ ਭਾਨੇ ਨੇ ਦਵਾਏ ਸੀ ਉਹ ਉਦੋਂ ਹੀ ਆਉਂਦੇ, ਅਦਾਲਤ ਦੇ ਵਿੱਚ ਤਾਂ ਪੇਸ਼ ਨਹੀਂ ਹੋਣ ਦੇਣਾ, ਪਰਚਾ ਰੱਦ ਕਰਵਾਉਣਾ ਚਾਹੀਦਾ ਸੀ।
ਉਹ ਸਿਆਸਤ ਨਾਲ ਚੱਕਿਆ ਗਿਆ ਜੀ।
ਅੱਛਾ ਜੀ।
ਇੱਕ ਪੁਲਿਸ ਦੀ ਇੱਕ ਸਿਆਸਤ ਹੋਣ ਕਰਕੇ ਉਹਨੂੰ ਗੱਲਾਂ 'ਚ ਲਿਜਾ ਕੇ ਉਹਨੂੰ ਇੱਕ ਥਾਣੇ 'ਚ ਲਿਆ ਕੇ ਧਨੌਲੇ ਥਾਣੇ 'ਚ ਉਦੋਂ ਬਾਅਦ ਲੁਧਿਆਣੇ ਲੈ ਕੇ ਗਏ ਨੇ ਜੀ। ਉਹ ਉਹਨੂੰ ਦੱਸਿਆ ਨਹੀਂ, ਪੂਰੀ ਕਲੀਅਰ ਗੱਲ ਨਹੀਂ ਹੋਈ ਵੀ ਤੁਹਾਡੇ ਤੇ ਪਰਚਾ ਹੋਇਆ ਹੋਇਆ।
ਅੱਛਾ ਜੀ।
ਹਾਂਜੀ।
ਤੇ ਜਦੋਂ ਤੁਹਾਡੀ ਭਾਨੇ ਦੇ ਨਾਲ ਮੁਲਾਕਾਤ ਹੁੰਦੀ ਹੈ ਜੀ, ਉਹਨੇ ਕੀ ਦੱਸਿਆ ਵੀ ਕੀ ਤਸ਼ੱਦਦ ਹੋਇਆ ਜੀ?
ਉਹਨੇ ਕਿਹਾ ਵੀ ਠੰਡੇ ਪਾਣੀ ਨਾਲ ਤੇ ਮੈਨੂੰ ਕੁੱਟਿਆ ਤੇ ਬਾਕੀ ਉਹਨੇ ਸਾਰਾ ਕੁਝ ਦੱਸਿਆ ਵੀ ਬਹੁਤ ਬਹੁਤ ਬੁਰੀ ਕਰੀ ਹੈ ਜੀ ਮੇਰੇ ਨਾਲ punjab police ਨੇ। ਹਾਂਜੀ।
ਤੇ ਹੁਣ ਤੁਸੀਂ ਅੱਜ ਇੱਥੇ ਪਹੁੰਚੇ ਸੀਗੇ ਜੀ, ਤਾਂ ਅ, ਕੀ ਜਿਹੜਾ ਹੈਗਾ ਏ, ਕਿਵੇਂ ਆਉਂਦੇ ਹੋ, ਕੀ ਗੱਲਬਾਤ ਹੁੰਦੀ ਤੁਹਾਡੀ ਜੀ?
ਮੈਂ ਇੱਥੇ ਜਥੇਬੰਦੀਆਂ ਕੋਲੇ ਅਸੀਂ ਆ ਕੇ ਬੇਨਤੀ ਕੀਤੀ ਹੈ ਵੀ ਅਸੀਂ ਇੱਕ ਪਿੰਡ ਇਕੱਠ ਰੱਖਣਾ ਚਾਹੁੰਦੇ ਹਾਂ ਵੀ ਜਿਹੜਾ bhana sidhu ਆ ਉਹ ਸਾਡੇ ਪਿੰਡ ਦਾ ਸ਼ਿੰਗਾਰ ਆ ਇੱਕ, ਵੀ ਅਸੀਂ ਆਪਦਾ ਸ਼ਿੰਗਾਰ ਨਾ ਖੋ ਬੈਠੀਏ ਕਿਤੇ। ਅਸੀਂ ਦੇਖਦੇ ਹਾਂ, ਅਸੀਂ ਇੱਕ ਇਕੱਠ ਕਰਕੇ ਦੇਖਣਾ, ਬਸ ਇੱਕੋ ਹੀ ਇਕੱਠ ਕਰਨਾ ਸੀ। ਜੋ ਮੇਰੇ ਮਨ ਦੇ ਵਿੱਚ, ਮੈਂ ਵੀਰਾਂ ਵੀਰੇ ਨਾਲ ਵੀ ਨਹੀਂ, ਆਮਨੇ ਨਾਲ ਵੀ ਨਹੀਂ ਗੱਲ ਕੀਤੀ ਮੈਂ, ਜਿਹੜਾ ਮੇਰੇ ਦਿਲ ਦੇ ਵਿੱਚ ਇੱਕ ਗੱਲ ਹੈ ਬਸ ਵੀ ਜੇ ਲੋਕਾਂ ਨੇ ਸਾਡਾ ਸਾਥ ਦਿੱਤਾ ਫੇਰ ਤਾਂ ਅਸੀਂ ਇਹ ਲਾਈਨ ਤੋਰਾਂਗੇ, ਪਰ ਨਹੀਂ ਜਿਹੜੇ ਸਾਡੇ ਇਹ ਜਵਾਕ ਆ ਸਾਡਾ, ਉਹ ਨਾ ਅੱਜ ਤੱਕ ਉਹਨੇ ਨਸ਼ਾ ਪੀਤਾ ਕੀਤਾ, ਅੱਜ ਉਹ ਇਹ ਜ਼ੁਲਮ ਸਹਿਣ ਜੋਗਾ ਹੈ ਨਹੀਂ, ਪਰ ਉਹਦੇ ਜਿਹੜੇ ਜ਼ਖਮ ਨੇ ਇਹ ਲੋਕ ਠੰਡੇ ਕਰ ਸਕਦੇ ਨੇ। ਜਿਹੜਾ ਅਸੀਂ ਇਕੱਠ ਦੇਣਾ ਇਹਦੀ ਤਰੀਕ ਦੇਵਾਂਗੇ ਇੱਕ ਦੋ ਦਿਨਾਂ ਤੱਕ ਅਸੀਂ ਲੈ ਉਹ ਕਰਕੇ, ਜਿਵੇਂ ਸਾਨੂੰ ਜਥੇਬੰਦੀਆਂ ਕਹਿਣਗੀਆਂ, ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰਕੇ ਅਸੀਂ ਅਪੀਲ ਕਰਾਂਗੇ। ਅਸੀਂ ਇੱਕ ਇਕੱਠ ਕਰਨਾ ਚਾਹੁੰਦੇ ਹਾਂ ਕੋਟਦੁੰਨੇ ਪਿੰਡ ਦੇ ਵਿੱਚ ਵੀ ਸਾਡੇ ਨਾਲ ਲੋਕ ਕਿੰਨੇ ਕੁ ਖੜੇ ਨੇ। ਜਿਹੜਾ ਦਿਨ ਅਸੀਂ ਬੁੱਧਵਾਰ ਰੱਖਦੇ ਹੁੰਦੇ ਹਾਂ ਉਹਦੇ ਵਿੱਚ ਮੈਂ ਵੀ ਖੁਦ ਬਹਿਣਾ ਆਪ ਨਾਲ ਉਹਦੇ, ਠੀਕ ਹੈ। ਪੰਜਾਹ ਘੱਟ ਤੋਂ ਘੱਟ ਇੱਕ ਕਰੋੜ ਸੱਤਰ ਲੱਖ ਰੁਪਏ ਵਾਂਗੂ ਲੋਕਾਂ ਦਾ ਸਾਡੇ ਕੋਲੇ ਔਨ ਰਿਕਾਰਡ ਪਿਆ। ਕੱਲੀ ਕੱਲੀ ਚੀਜ਼ ਦੇਵਾਂਗੇ, ਕੱਲਾ ਕੱਲੇ ਲੋਕਾਂ ਦਾ ਦੱਸਾਂਗੇ ਵੀ ਆਹ ਲੋਕਾਂ ਦੇ ਪੈਸੇ ਦਿੱਤੇ ਹੋਏ ਨੇ। ਪਰ ਅਸੀਂ ਇਹ ਮੈਂ ਚਾਹੁੰਦਾ, ਮੈਂ ਇਹੀ ਆਪਦੇ ਪਰਿਵਾਰ ਨਾਲ ਗੱਲ ਕਰਦਾ ਵੀ ਅਸੀਂ ਜਿਹੜਾ ਆਪਦਾ ਸ਼ਿੰਗਾਰ ਆ ਕਿਤੇ ਲੋਕਾਂ ਦੇ ਮਗਰ ਲੱਗ ਕੇ, ਜੇ ਤਾਂ ਸਾਡਾ ਲੋਕਾਂ ਨੇ ਦਿੱਤਾ ਸਾਥ, ਫੇਰ ਤਾਂ ਅਸੀਂ ਕੁਝ ਵੀ ਕਰਾਂਗੇ, ਅਸੀਂ ਡਰਦੇ ਨਹੀਂ ਕਿਸੇ ਤੋਂ, ਸਾਨੂੰ ਕੁਝ ਵੀ ਕਰਨਾ ਪੈ ਜੇ ਉਹੀ ਕਰਾਂਗੇ। ਪਰ ਜੇ ਲੋਕਾਂ ਦਾ ਸਾਡੇ ਨਾਲ ਸਾਥ ਨਾ ਰਿਹਾ, ਨਾ ਇਕੱਠ ਹੋਇਆ ਉੱਥੇ, ਤਾਂ ਇਹ ਚੀਜ਼ ਤੋਂ ਅਸੀਂ ਪਿੱਛੇ ਹਟਣ ਲਈ ਮਜਬੂਰ ਹੋ ਜਾਵਾਂਗੇ ਬਸ।
ਹਾਂਜੀ।
ਤੇ ਇੱਕ ਗੱਲ ਲੋਕ ਇਹ ਵੀ ਕਹਿੰਦੇ, ਤੁਸੀਂ ਗੱਲ ਕੱਲ ਤੁਹਾਡੀ ਜਦੋਂ ਪੇਸ਼ੀ ਤੇ ਆਉਂਦੀ ਵੀਡੀਓ, ਤੁਸੀਂ ਕਹਿੰਦੇ ਹੱਥ ਹਿਲਾਉਂਦੇ ਹੋ, ਤੁਸੀਂ ਕਹਿੰਦੇ ਵੀ ਉਹ ਦਸ ਹਜ਼ਾਰ ਲਈ ਨਹੀਂ ਵਿਕ ਸਕਦਾ ਭਾਨਾ, ਦਸ ਹਜ਼ਾਰ ਲਈ ਨਹੀਂ। ਪਰ ਲੋਕ ਤਾਂ ਇਹ ਕਹਿੰਦੇ ਜੀ, ਉਹ ਕਹਿੰਦੇ ਦਸ ਹਜ਼ਾਰ ਨਹੀਂ, ਇਹ ਤਾਂ ਇੱਕ ਏਜੰਟ ਤੋਂ ਦਸ ਹਜ਼ਾਰ ਮੰਗ ਲਿਆ, ਜੇ ਸੌ ਏਜੰਟ ਤੋਂ ਮੈਂ ਕਿਸੇ ਤੋਂ ਲੱਖ ਮੰਗ ਲਿਆ, ਕਿਸੇ ਤੋਂ ਪੰਜਾਹ ਹਜ਼ਾਰ ਮੰਗ ਲਿਆ, ਅੱਜ ਤਾਂ ਗੇਮ ਕਰੋੜਾਂ 'ਚ ਜਾਣੀ ਹੈ ਜੀ। ਵੀ ਲੋਕ ਤਾਂ ਇਹ ਕਹਿੰਦੇ ਵੀ ਇੱਕ ਤੋਂ ਨਹੀਂ, ਹਰੇਕ ਤੋਂ ਹੀ ਮੰਗਦਾ।
ਦੇਖੋ ਜੀ, ਉਹਦਾ ਰਿਮਾਂਡ ਲੈਤਾ ਸੀ ਦੋ ਦਿਨਾਂ ਦਾ। ਦੋ ਦਿਨਾਂ ਦੇ ਰਿਮਾਂਡ ਦੇ ਵਿੱਚ ਜਿਹੜੇ ਏਜੰਟਾਂ ਤੋਂ ਪੈਸੇ ਲੈਤੇ ਹੁੰਦੇ ਤਾਂ ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਏਜੰਟ ਆਉਂਦੇ, ਏਜੰਟ ਆਉਂਦੇ ਉੱਥੇ ਦੱਸਦੇ ਵੀ ਸਾਥੋਂ ਪੈਸੇ ਲੈਤੇ। ਪਰ ਅੱਜ ਅੱਜ ਤੱਕ ਹੁਣ ਵੀ ਚੈਲੰਜ ਕਰਦੇ ਆ, ਜੇ ਕੋਈ ਉਹ ਬੁੜੀ ਹੁਣ ਤੱਕ ਕਿੱਥੇ ਆਈ ਨਹੀਂ ਜਿੱਤੋਂ ਜਿੱਤੋਂ ਪਰਚਾ ਕਰਾਇਆ, ਉਹਦਾ ਕੋਈ ਨਾਂ ਉੱਥੇ ਹੈ ਨਹੀਂ, ਕਿਤੇ ਨਹੀਂ ਹੈਗੀ। ਇਕੱਲਾ ਉਹਨੇ ਪਰਚਾ ਜ਼ਰੂਰ ਕਰਾ ਲਿਆ ਸਰਕਾਰ ਨੇ ਕੋਈ।
ਇੰਦਰਜੀਤ ਕੌਰ ਜਿਹੜੀ?
ਹਾਂ, ਇੰਦਰਜੀਤ। ਅੱਜ ਤੱਕ ਉਹ ਨਾ ਤਾਂ ਪੁਲਿਸ ਦੇ ਪੁਲਿਸ ਦੇ ਉਹਦੇ ਟੱਚ 'ਚ ਹੈਗੀ ਆ ਉਹ, ਉਹਦਾ ਕੋਈ ਪਤਾ ਟਿਕਾਣੇ ਨਹੀਂ ਹੈਗਾ ਵੀ ਹੈ ਕਿੱਥੇ ਆ ਉਹ। ਜੇ ਉੱਥੇ ਏਜੰਟ ਤੋਂ ਅਸੀਂ ਪੈਸੇ ਲੈਤੇ ਹੁੰਦੇ ਤਾਂ ਏਜੰਟ ਤਾਂ ਆਉਂਦੇ ਬਾਈ ਜੀ ਉੱਥੇ, ਉਹ ਦੱਸਦੇ ਆ ਕੇ ਪੁਲਿਸ ਤੇ ਹੋਰ ਦਰਖਾਸਤਾਂ ਲਿਖਾਉਂਦੇ ਆ ਕੇ ਵੀ ਸਾਥੋਂ ਇੰਨੇ ਪੈਸੇ ਲੈਤੇ, ਸਾਥੋਂ ਇੰਨੇ ਪੈਸੇ। ਪਰ ਅੱਜ ਤੱਕ ਦਸ ਹਜ਼ਾਰ ਰੁਪਏ ਦਾ ਕੀ ਅਸੀਂ ਬੁੱਧਵਾਰ ਨੂੰ ਬਹਿੰਦੇ ਹੁੰਦੇ ਆ, ਇਹ ਆਪਾਂ ਕੋਈ ਆਹੋ ਨਹੀਂ ਗੱਲ ਨਹੀਂ ਕਰ ਰਹੇ। ਜਦੋਂ ਅਸੀਂ ਬੁੱਧਵਾਰ ਨੂੰ ਉੱਥੇ ਬਹਿੰਦੇ ਹੁੰਦੇ ਆ, ਸਾਰਾ ਦਿਨ ਬਹਿੰਦੇ ਆ ਅਸੀਂ, ਸਾਡੀ ਦਸ ਹਜ਼ਾਰ ਰੁਪਏ ਦਾ ਘੱਟ ਤੋਂ ਘੱਟ ਚਾਹ ਲੱਗ ਜਾਂਦੀ ਹੈ। ਹਾਂ, ਜਿਹੜਾ ਅਸੀਂ ਲੋਕਾਂ ਨੂੰ ਜਿਹੜੇ ਆਉਂਦੇ ਨੇ ਠੋਰ ਠੋਰ ਕਰਦੇ ਆਉਂਦੇ ਨੇ, ਬੁੜੀਆਂ ਰੋਂਦੀਆਂ ਨੇ, ਬੁੜੀਆਂ ਸਾਡੇ ਪੈਰਾਂ ਡੇਗ ਪੈਂਦੀਆਂ ਨੇ ਕਿ ਵੀ ਸਾਡਾ ਖਹਿੜਾ ਛੁਡਾ ਦਿਓ।
ਉਹ ਦਸ ਹਜ਼ਾਰ ਕਿੱਥੋਂ ਆਉਂਦਾ ਜੀ ਚਾਹ ਵਾਲਾ?
ਚਾਹ ਅਸੀਂ ਪਰਮਾਤਮਾ ਦੀ ਕਿਰਪਾ ਜੀ, ਜਾਇਦਾਦ ਹੈਗੀ ਹੈ, ਠੇਕਾ ਆਉਂਦਾ, ਪਰਮਾਤਮਾ ਦੀ ਕਿਰਪਾ ਹੈ, ਚੱਲੀ ਜਾਂਦਾ ਜੀ ਕੰਮ।
ਸੋਸ਼ਲ ਮੀਡੀਆ ਤੋਂ ਵੀ ਉਹਨੂੰ ਆਉਂਦੇ bhana sidhu ਨੂੰ ਪੈਸੇ?
ਉਹ ਕਮਾਈ ਆਉਂਦੀ ਉਹ ਜੀ, ਦੇਖੋ ਉਹ ਤਾਂ ਆਉਂਦੀ ਹੈ ਨਾ, ਜਿਹੜੇ ਦੋ ਪੈਸੇ ਆਪਣੀ ਮਿਹਨਤ ਕਰਦਾ ਉਹ ਆਉਂਦੀ ਸੀ। ਪਰ ਜਿਹੜਾ
ਬਹੁਤ ਲੋਕ ਤਾਂ ਇਹ ਕਹਿੰਦੇ ਜੀ ਵੀ ਢਟਪੰਜ ਰਚ ਰਿਹਾ ਜੀ, ਵੀ ਲੱਖੇ ਸਿਧਾਣੇ ਦੀ ਯਾਤਰਾ ਨੂੰ ਆਪਣੇ ਆਪ ਕੰਟਰੋਵਰਸ਼ੀਅਲ ਬਣਾਉਣ ਦੇ ਲਈ ਵੀ ਉਧਰੋਂ ਗ੍ਰਿਫਤਾਰੀ ਕਰਵਾ ਲਈ, ਫਿਰ ਬਾਅਦ ਵਿੱਚ ਕਹਤਾ ਤਸ਼ੱਦਦ ਹੋਇਆ ਜੀ। ਕਹਿੰਦੇ bhagwant mann ਦੇ ਖਿਲਾਫ ਤਾਂ ਬਹੁਤ ਲੋਕ ਬੋਲਦੇ ਆ, ਉਹਨਾਂ ਨੂੰ ਨਹੀਂ bhagwant mann ਕਟਵਾ ਰਿਹਾ।
ਜਦੋਂ ਆਪਣੇ ਲੱਖਾ ਸਿਧਾਣੇ ਨੇ ਜਦੋਂ ਆਪਣੀ ਯਾਤਰਾ ਤੋਰੀ ਆ ਨਾ, ਅਸੀਂ ਆ ਦੋ ਬੁੱਧਵਾਰ ਬੈਠੇ ਨਹੀਂ ਹੈਗੇ। ਮੈਂ ਉਹਨੂੰ ਵੀਰੇ ਨੂੰ ਕਿਹਾ, ਮੈਂ ਵੀ ਲੋਕਾਂ ਦਾ ਬਈ ਫੋਨ ਆਉਂਦੇ ਨੇ, ਉਹ ਕਹਿੰਦਾ ਮੈਂ ਲੱਖੇ ਸਿਧਾਣੇ ਦੇ ਨਾਲ ਹੀ ਰਹਿਣਾ। ਇਹ ਸਿਸਟਮ ਸਾਰਾ ਕੀ ਹੋਇਆ ਸਰਕਾਰ ਦਾ ਵੀ ਇਹਨਾਂ ਨੂੰ ਖੰਡਿਆਓ, ਲੱਖੇ ਸਿਧਾਣੇ ਦੇ ਭਾਨੇ ਨੂੰ ਖੰਡਿਆ ਦਿਓ ਇਹਨਾਂ ਨੂੰ, ਆਪ ਇਹਦੀ ਇਹਨਾਂ ਦੀ ਜਿਹੜੀ ਯਾਤਰਾ ਉਹ ਸਫਲ ਨਹੀਂ ਹੋਣ ਦੇਣੀ। ਪਰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਵੀ ਸਾਡੀ ਪ੍ਰਮਾਤਮਾ ਸਾਡੀਆਂ ਜਿਹੜੀਆਂ ਸੋਚਾਂ ਨੇ ਉਹਨੂੰ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਤਾਂ ਵੀਰ ਅਮਨਾ ਵੀ ਆਇਆ ਬਾਈ, ਜਦੋਂ ਗ੍ਰਿਫਤਾਰ ਕੀਤਾ ਤੁਹਾਡੇ ਘਰ ਤੋਂ ਹੀ ਲੈ ਕੇ ਗਏ ਜਾਂ ਕਿੱਥੋਂ ਭਾਨੇ ਨੂੰ ਚੱਕਿਆ ਸੀਗਾ?
ਘਰ ਤੋਂ ਹੀ ਲੈ ਕੇ ਗਏ ਨੇ ਜੀ। ਘਰੇ ਥਾਣਾ ਧਨੌਲਾ ਦੇ ਇੰਸਪੈਕਟਰ ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਤੁਹਾਨੂੰ ਨਾ ਵੀ ਥ੍ਰੈਟ ਤੇ ਚੱਲ ਰਹੇ ਹੋ ਤੁਸੀਂ, ਵੀ ਤੁਹਾਨੂੰ ਇੱਕ ਦੋ ਜਿਹੜੇ ਗੈਂਗਸਟਰ ਨੇ ਉਹਨਾਂ ਤੋਂ ਖਤਰਾ ਹੈ, ਵੀ ਕੱਲ੍ਹ ਨਾ ਤੁਹਾਡੇ ਇੱਥੇ ਪਿੰਡ ਦੇ ਵਿੱਚ ਵੀ ਗੈਰ ਬੰਦੇ ਫਿਰਦੇ, ਸਾਨੂੰ ਸੀ I D I ਹੈ।
ਅੱਛਾ
ਉਹਨਾਂ ਨੇ ਪ੍ਰੋਪਰ ਲੋਕੇਸ਼ਨ ਵੀ ਦੱਸੀ, ਕਹਿੰਦੇ ਇੱਥੇ ਇੱਥੇ ਤੁਹਾਡੀਆਂ ਫੋਟੋਆਂ ਵੀ ਖਿੱਚ ਕੇ ਲੈ ਕੇ ਗਏ ਨੇ ਉਹ।
ਅੱਛਾ।
ਹਾਂ, ਅਤੇ ਕਹਿੰਦੇ ਵੀ ਤੁਹਾਨੂੰ ਖਤਰਾ ਹੈ, ਤੁਹਾਡੀ ਮੀਟਿੰਗ ਕਰਾਉਣੀ ਹੈ ਬਰਨਾਲਾ ਪੁਲਿਸ ਨਾਲ, ਅਤੇ ਉਸ ਤੋਂ ਬਾਅਦ ਕਹਿੰਦੇ ਤੁਹਾਨੂੰ ਗਨਮੈਨ ਪ੍ਰੋਵਾਈਡ ਕਰਾਵਾਂਗੇ, ਮੰਨ ਲਓ ਦੋ ਤਿੰਨ ਚਾਰ, ਵੀ ਤੁਸੀਂ ਪੰਜ ਦਸ ਦਿਨ ਲਈ ਇਹ ਰੱਖੋ।
ਤੇ ਉਦੋਂ ਤਾਂ ਪੂਰਾ ਭਰੋਸੇ 'ਚ ਲੈ ਕੇ ਪੁਲਿਸ ਘਰੇ ਦੋ ਢਾਈ ਘੰਟੇ ਬੈਠੀ ਰਹੀ ਹੈ ਜੀ, ਉਹਨਾਂ ਨੇ ਗੱਲਾਂ ਬਾਤਾਂ ਕਰੀਆਂ ਨੇਗੀਆਂ ਤੇ ਉਸ ਤੋਂ ਬਾਅਦ ਉਹ ਲੈ ਕੇ ਗਏ ਆ ਉਹਨਾਂ ਨੂੰ। ਤੇ ਫਿਰ ਬਸ ਇਸ ਤੋਂ ਬਾਅਦ ਧਨੌਲੇ ਥਾਣੇ ਦੇ ਵਿੱਚ ਵੀ ਆਪਣਾ ਅੱਧਾ ਇੱਕ ਡੇਢ ਘੰਟਾ ਬੈਠੇ ਰਹੇ ਨੇ ਉਹ। ਉੱਥੇ ਵੀ ਉਹਨਾਂ ਨੂੰ ਇਹ ਭਰੋਸਾ ਦਵਾਇਆ ਗਿਆ ਕਿ ਹਾਂ, ਸਾਡੀ ਉੱਪਰ ਤੱਕ ਗੱਲ ਹੋ ਗਈ ਤੇ ਤੁਹਾਡੇ ਨਾਲ ਜਿਹੜਾ ਮੰਨ ਲਓ ਸਿਕਿਉਰਿਟੀ ਦੇ ਦੋ ਕਿੰਨੇ ਵੀ ਦੋ ਮੈਂਬਰ ਜਾਂ ਤਿੰਨ ਮੈਂਬਰ ਤੋਰੇ ਜਾਣਗੇ, ਵੀ ਤੁਸੀਂ ਥੋੜ੍ਹੀ ਵੇਟ ਕਰੋ, ਤੁਹਾਡੀ ਅੱਗੇ ਵੀ ਵੀ ਅੱਗੇ ਉਹ ਮੁਲਾਜ਼ਮ ਆਉਂਦੇ ਆ, ਉਹਨਾਂ ਨਾਲ ਮੀਟਿੰਗ ਕਰਨੀ ਹੈ, ਫਿਰ ਅਸੀਂ ਤੁਹਾਡੇ ਨਾਲ ਤੋਰਾਂਗੇ। ਉਸ ਤੋਂ ਬਾਅਦ ਵੀ ਤੁਸੀਂ ਲੈ ਜਿਓ, ਉਹ ਤੋਂ ਬਾਅਦ ਘਰੇ ਤੁਹਾਨੂੰ ਛੱਡ ਆਵਾਂਗੇ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਕੀ ਕਰਿਆ, ਉੱਥੋਂ ਆਪਣੇ ਲੁਧਿਆਣੋਂ ਟੀਮ ਆਈ ਜੀ, ਫਿਰ ਉਹਨਾਂ ਨੂੰ ਲੈ ਗਏ। ਤਾਂ ਜਦੋਂ ਲੁਧਿਆਣੇ ਟੀਮ ਆਈ, ਗੱਡੀ 'ਚ ਬਿਠਾ ਲਿਆ, ਉਸ ਤੋਂ ਬਾਅਦ ਉਹਨੂੰ ਦੱਸਿਆ ਗਿਆ ਭਾਈ ਤੇਰੇ 'ਤੇ ਤਾਂ ਪਰਚਾ ਹੈਗਾ ਲੁਧਿਆਣੇ, ਤੈਨੂੰ ਉੱਥੇ ਗ੍ਰਿਫਤਾਰੀ ਪਾਈ ਗਈ ਅੱਜ ਤੇਰੀ। ਹਾਂਜੀ ਹਾਂ, ਲੁਧਿਆਣੇ।
ਤੁਸੀਂ ਵੀ ਮਿਲ ਕੇ ਆਏ ਹੋ?
ਹਾਂਜੀ ਹਾਂ, ਮੈਂ
ਤੇ ਕੀ ਕਹਿਣਾ ਵੀ ਤਸ਼ੱਦਦ ਕੀਤਾ ਮੇਰੇ ਨਾਲ?
ਹਾਂਜੀ ਹਾਂ, ਇਹ ਕਿਹਾ ਜੀ ਉਹਨਾਂ ਨੇ ਆਪ। ਮੈਂ ਅੰਦਰ ਬੈਠਾ ਸੀ ਥਾਣੇ 'ਚ, ਉਹਨਾਂ ਨੇ ਕਿਹਾ ਕਿ ਪਹਿਲਾਂ ਜਿਹੜਾ ਵੀ ਚੱਲਦਾ ਰਿਹਾ ਚੱਲਦਾ ਰਿਹਾ ਸਿਸਟਮ, ਇੱਕ ਦਿਨ ਸਹੀ ਲੰਘਿਆ ਤੇ ਦੂਜੇ ਦਿਨ ਉਹਨਾਂ ਨੇ ਸੀ ਆਈ ਟੂ ਦੇ ਵਿੱਚ ਬਹੁਤ ਜ਼ਿਆਦਾ ਤਸ਼ੱਦਦ ਕੀਤੀ ਹੈ ਜੀ।
ਤੇ ਹੁਣ ਭਾਨੇ ਦੀ ਜਦੋਂ ਵੀਡੀਓ ਆਉਂਦੀ ਆ, ਉਹ ਬਾਹਰ ਆ ਕੇ ਵੀ ਇਹੀ ਕਹਿੰਦਾ ਵੀ ਲੋਕਾਂ ਲਈ ਲੜਦੇ ਸੀ, ਲੜਦੇ ਰਹਾਂਗੇ। ਤੇ ਬਾਈ ਜਿਨ੍ਹਾਂ ਲਈ ਲੜਦੇ ਆ ਉਹ ਤਾਂ ਖੜਦੇ ਨਹੀਂ ਹੈਗੇ, ਫਿਰ ਲੜਨ ਦਾ ਕੀ ਫਾਇਦਾ?
ਇਹ ਦੇਖੋ ਜੀ, ਇਹ ਸ਼ੁਰੂ ਤੋਂ ਚੱਲਦਾ ਆਇਆ, ਜਿਹੜੇ ਬੋਲਣ ਵਾਲੇ ਜਾਂ ਕੋਈ ਵਿਰੋਧ ਕਰਨ ਵਾਲੇ, ਠੀਕ ਹੈ, ਮਾੜੇ ਕੁਰੀਤੀਆਂ ਦੇ ਲੋਕ ਬਹੁਤ ਘੱਟ ਹੁੰਦੇ ਆ, ਲੜਨ ਵਾਲੇ ਲੋਕ ਬਹੁਤ ਘੱਟ ਹੁੰਦੇ ਨੇਗੇ। ਇਹ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੈਗਾ। ਇਹ ਤਾਂ ਜਿਵੇਂ ਸਿਸਟਮ ਚੱਲਦਾ, ਦੇਖੋ ਗੰਧਲੇ ਲੋਕ ਜ਼ਿਆਦਾ ਹੁੰਦੇ ਨੇ, ਲੜਨ ਵਾਲੇ ਲੋਕ ਬਹੁਤ ਘੱਟ ਹੁੰਦੇ ਨੇ। ਲੜਾਈ ਜਾਰੀ ਰਹੂਗੀ, ਇਹੋ ਜਿਹੀ ਕੋਈ ਗੱਲ ਨਹੀਂ ਕਿ ਦਬ ਘੁੱਟ ਕੇ ਬਹਿ ਜਾਂਗੇ, ਠੀਕ ਹੈ। ਇਹ ਸਾਡੇ ਸ਼ੁਰੂ ਤੋਂ ਲੈ ਕੇ ਇਹ ਥਲੀ ਸਾਹਿਬ ਪਤਾ ਕੀ ਚੱਕਰ ਹੁੰਦਾ ਜੀ, ਕੋਈ ਵੀ ਤੁਹਾਡੇ ਜਿਵੇਂ ਇਮਾਨਦਾਰੀ ਹੈ, ਗੱਦਾਰੀ ਹੈ, ਬੇਈਮਾਨੀ ਹੈ, ਇਹ ਕੋਈ ਤੁਹਾਨੂੰ ਮੁੱਲ ਮਿਲਿਆ ਨਹੀਂ ਮਿਲਦੀ, ਨਾ ਕਿਤੋਂ ਤੁਸੀਂ ਸਿੱਖ ਸਕਦੇ ਹੋ। ਇਹ ਜਿਵੇਂ ਆਪਾਂ ਕਹਿੰਦੇ ਨੇ ਕਿ ਆਪਾਂ ਨੂੰ ਠੋਕਰਾਂ ਖਾ ਕੇ ਅੱਗੇ ਅਕਲ ਆ ਜਾਂਦੀ ਹੈ, ਜਿਹੜੀ ਇਹ ਚੀਜ਼ ਹੈ ਇਹ ਅਕਲ ਇਹ ਠੋਕਰਾਂ ਖਾ ਕੇ ਵੀ ਨਹੀਂ ਆਉਂਦੀ, ਇਹ ਤੁਹਾਡੇ ਖੂਨ 'ਚ ਹੁੰਦੀ ਹੈ। ਇਹ ਸ਼ੁਰੂ ਤੋਂ ਲੈ ਕੇ ਸਾਡਾ ਖੂਨ ਹੀ ਇਹੋ ਜਿਹਾ, ਪਹਿਲਾਂ ਮੇਰਾ ਦਾਦਾ ਪੜਦਾਦਾ, ਸਾਡਾ ਸਾਰਾ ਸਿਸਟਮ ਹੀ ਐਂ ਚੱਲਦਾ ਰਿਹਾ ਜੀ। ਹਾਂਜੀ ਹਾਂ,
ਤੇ ਹੁਣ ਫੇਰ bhana sidhu ਨੂੰ ਵੀ ਕਹਿੰਦੇ ਹੋ ਵੀ ਕੋਈ ਗੱਲ ਨਹੀਂ ਭਰਾ, ਲੱਗਿਆ ਰਹਿ।
ਉਹਦਾ ਤੁਹਾਨੂੰ ਤੁਸੀਂ ਦੇਖ ਹੀ ਲਿਆ ਜੀ ਬਿਆਨ, ਉਹਦਾ ਚੱਲ ਹੀ ਰਿਹਾ ਸਾਰਾ ਸਿਸਟਮ ਜਿਹੜਾ ਚੱਲ ਰਿਹਾ, ਉਹਦਾ ਬਿਆਨ ਉਹਨੇ ਦੇ ਹੀ ਦਿੱਤਾ। ਉਹ ਐਵੇਂ ਦਬਣ ਦੁਬਣ ਵਾਲਾ ਦਾ ਕੋਈ ਸਿਸਟਮ ਹੈ ਨਹੀਂ ਗਾ ਜੀ।
ਪੰਜੋਲਾ ਸਾਹਿਬ, ਸਰਪੰਚ ਸਾਹਿਬ ਆਏ ਨੇ, ਗੱਲਬਾਤ ਕੀਤੀ ਹੈ, ਜਥੇਬੰਦੀ ਨੇ ਤੁਹਾਡੀ ਨੇ ਵਿਸ਼ਵਾਸ ਵੀ ਦਵਾਇਆ, ਭੰਗੂ ਸਾਹਿਬ ਨਾਲ ਗੱਲਬਾਤ ਹੋਈ ਹੈ, ਪਰ ਗੱਲ ਇਹ ਆ ਜਾਂਦੀ ਹੈ ਵੀ ਤਸ਼ੱਦਦ ਬਹੁਤ ਹੋਇਆ ਜੀ, ਵੀਡੀਓ ਬਣਵਾਈ ਜਾਂਦੀ ਹੈ ਤੇ ਫਿਰ ਪਾਣੀ ਬਰਫ਼ ਵਾਲੀ ਗੱਲਬਾਤ ਆਉਂਦੀ ਸਾਰੀ।
ਥਲੀ ਸਾਹਿਬ ਦੇਖੋ, ਜਦੋਂ ਆਪਾਂ ਨੇ ਹੱਕ ਸੱਚ ਦੀ ਰਾਹ ਤੇ ਚੱਲਣਾ ਨਾ, ਸੱਚ ਤੇ ਪਹਿਰਾ ਦੇਣਾ ਹੈ, ਫਿਰ ਇਹੋ ਜਿਹੇ ਔਕੜਾਂ ਸਾਨੂੰ ਝੱਲਣੀਆਂ ਪੈਣੀਆਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਕਿਉਂਕਿ ਅੱਜ ਤੱਕ ਪਿਛਲਾ ਇਤਿਹਾਸ ਫਰੋਲ ਕੇ ਦੇਖ ਲਓ, ਜਿਹਨੇ ਵੀ ਹੱਕ ਸੱਚ ਦੀ ਗੱਲ ਕਰੀ ਹੈ ਉਹਨੂੰ ਜੇਲ੍ਹਾਂ ਵੀ ਝੱਲਣੀਆਂ ਪਈਆਂ, ਇਹੋ ਜਿਹੇ ਕੰਮ ਸਰਕਾਰਾਂ ਕਰਦੀਆਂ ਹੁੰਦੀਆਂ। ਦੂਜੀ ਗੱਲ, ਜੋ ਵੀਰਾਂ ਨੇ ਕਿਹਾ ਵੀ ਇਕੱਠ ਕਰਨਾ, ਜਿੱਥੇ ਵੀ ਵੀਰ ਬੁਲਾਉਣਗੇ, ਕੋਈ ਵੀ ਕਾਲ ਦੇਣਗੇ, ਇਹਨਾਂ ਦੇ ਨਾਲ ਖੜ੍ਹੇ ਆ। ਹੌਸਲਾ ਨਹੀਂ ਹਾਰਨਾ ਚਾਹੀਦਾ, ਵਾਹਿਗੁਰੂ ਦੇ ਅੱਗੇ ਦੇਰ ਹੈ ਅੰਧੇਰ ਨਹੀਂ।
Bhana Sidhu ਸਾਡਾ ਭਰਾ ਏ, ਭਾਨੇ ਸਿੱਧੂ ਵਾਸਤੇ ਸਾਡੀ ਜਾਨ ਵੀ ਹਾਜ਼ਰ ਹੈ। ਜਿੱਥੇ ਇਹ ਇਕੱਠ ਕਰਨਗੇ, ਸਾਡੀ ਜਥੇਬੰਦੀ ਹੁੰਮ ਹੁਮਾ ਕੇ ਉੱਥੇ ਪਹੁੰਚੂਗੀ ਤੇ ਜ਼ੋਰ ਲਾਉਂਗੇ ਕਿ bhana sidhu ਨੂੰ ਅਸੀਂ ਰਿਹਾ ਕਰਵਾਈਏ। ਦੂਜੀ ਗੱਲ, ਸਾਡੇ ਜਿਹੜੀ ਤੁਸੀਂ ਗੱਲ ਕਰੀ ਹੈ ਵੀ ਲੋਕ ਨਹੀਂ ਨਿਕਲਦੇ, ਦੇਖੋ ਲੋਕਾਂ ਦਾ ਸਾਡੇ ਸਾਡੇ ਲੋਕਾਂ ਦਾ ਸੈਲਫਿਸ਼ ਹੋ ਗਏ ਵੀ ਯਾਰ ਉਹ ਇਹਨੇ ਚਲੇ ਜਾਣਾ, ਮੈਂ ਕਿਆ ਕਰਨਾ, ਆ ਵੀਰ ਨੇ ਚਲੇ ਜਾਣਾ, ਮੈਂ ਕਿਆ ਕਰਨਾ, ਮੇਰੇ ਬਗੈਰ ਸਰ ਜਾਣਾ। ਨਹੀਂ, ਤੁਹਾਨੂੰ ਨਿਕਲਣਾ ਪੈਣਾ। ਉਹ ਦਿਨ ਦੂਰ ਨਹੀਂ ਹੈਗਾ ਵੀ ਜਿਸ ਦਿਨ ਇਹ ਸਾਨੂੰ ਘਰਾਂ ਕੇ ਕੁੱਟਣਗੇ। ਆਪਣਾ ਚਾਰ ਚੁਰਾਸੀ ਤੋਂ ਲੈ ਕੇ ਬਾਨਵੇਂ ਤਰਾਨਵੇਂ ਦਾ ਇਤਿਹਾਸ ਫਰੋਲ ਕੇ ਦੇਖ ਲਓ, ਜਿੰਨੇ ਅਸੀਂ ਘਰਾਂ ਡਰ ਡਰ ਕੇ ਬੈਠੇ, ਉਸ ਤੋਂ ਵੱਧ ਸਾਡੇ ਪੁੱਤ ਮਾਰੇ ਇਹਨਾਂ ਨੇ, ਸਰਕਾਰਾਂ ਨੇ। ਇਹ ਸਰਕਾਰ ਕੋਈ ਵੀ ਹੋਵੇ, ਕਿਸੇ ਦੀ ਮਿੱਤ ਨਹੀਂ ਹੈਗੀ। ਅਸੀਂ ਭਾਨੇ ਸਿੱਧੂ ਬਾਰੇ ਜੇ ਬਾਈ ਰਹੀ ਨੈਸ਼ਨਲ ਹਾਈਵੇ ਰੋਡ ਰੋਕਣ ਦੀ ਕਾਲ ਦੇਣਗੇ, ਅਸੀਂ ਉੱਥੇ ਖੜ੍ਹੇ ਹਾਂ। ਕਿਸੇ ਹੋਰ ਥਾਂ ਜਿੱਥੇ ਇਕੱਠ ਕਰਨਗੇ, ਅਸੀਂ ਉੱਥੇ ਜਾਵਾਂਗੇ। ਹਰ ਪਾਸੇ ਨੂੰ ਅਸੀਂ ਉਹਨਾਂ ਵੀਰਾਂ ਦੇ ਨਾਲ ਹੈ। ਇਹ ਨਹੀਂ ਹੈਗਾ ਵੀ ਸਾਡਾ ਵੀਰ ਕੋਈ ਬੋਲਦਾ ਹੈ, ਹੱਕ ਸੱਚ ਦੀ ਗੱਲ ਕਰਦਾ, ਉਹਨੂੰ ਜੇਲ੍ਹ 'ਚ ਠੋਕ ਦੂੰਗੇ। ਜੇ ਤੁਸੀਂ ਇਹੋ ਜਿਹੇ ਏਜੰਟਾਂ ਨੂੰ ਪਹਿਲੇ ਸਰਕਾਰ ਇਹ ਕੱਸ ਲਵੇ, ਕਿਉਂ ਭਾਨੇ ਸਿੱਧੂ ਨੂੰ ਇਹੋ ਜਿਹੇ ਉਹਨਾਂ ਕੋਲ ਜਾਣਾ ਪਵੇ? ਕਿਉਂ ਲੋਕ ਲੋਕ ਭਾਨੇ ਸਿੱਧੂ ਕੋਲ ਆਉਣ? ਸਰਕਾਰ ਨੂੰ, ਉੱਥੇ ਦੇ ਐਮ ਐਲ ਏ ਨੂੰ ਤਕਲੀਫ ਇਹ ਹੈ ਕਿ ਲੋਕ ਉਹਦੇ ਕੋਲ ਕਿਉਂ ਜਾਂਦੇ, ਮੇਰੇ ਕੋਲ ਕਿਉਂ ਨਹੀਂ ਆਉਂਦੇ? ਵੀ ਮੈਂ ਯਾਰ ਮੌਜੂਦਾ ਚੁਣਿਆ ਵਾ, ਤੂੰ ਕਿਵੇਂ ਚੁਣਿਆ ਉਹ ਸਭ ਨੂੰ ਪਤਾ ਏ। ਸਾਡੇ ਆਹੀ ਸਾਡੀ ਬਦਕਿਸਮਤੀ ਸਾਡੇ ਲੋਕਾਂ ਦੀ, ਜਿਹੜਾ ਹੱਕ ਸੱਚ ਦੀ ਗੱਲ ਕਰਦਾ ਉਹਦੇ ਮਗਰ ਤੁਰਦੇ ਨਹੀਂ, ਪੁੱਠੇ ਪਾਸੇ ਨੂੰ ਜਾਂਦੇ ਆ। ਸੋ ਜੋ ਵੀ ਵੀਰ ਰਾਹੀਂ ਕਾਲ ਦੇਣਗੇ, ਅਸੀਂ ਠੋਕ ਕੇ ਕਹਿੰਦੇ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੱਧ ਚੜ੍ਹ ਕੇ ਉੱਥੇ ਪਹੁੰਚਾਂਗੇ।
ਬਿਲਕੁਲ। ਸੋ ਤੁਸੀਂ ਕਿਹੜੇ ਪਿੰਡ ਦੇ ਸਰਪੰਚ ਹੋ ਜੀ?
ਮੇਰਾ ਪਿੰਡ ਬੁੱਗਰਾ ਹੀ, ਸਾਬਕਾ ਸਰਪੰਚ।
ਬੁੱਗਰਾ ਸਾ ਸਾਬਕਾ ਸਰਪੰਚ ਹੋ। ਤੁਸੀਂ ਕਿਵੇਂ ਵੇਖਦੇ ਹੋ ਜੀ ਜੋ ਇਹ ਸਾਰਾ ਕੁਝ ਹੋਇਆ ਤਾਮਜਾਮ, ਪਹਿਲਾਂ ਵੀ ਗ੍ਰਿਫਤਾਰੀ ਹੁੰਦੀ ਹੈ ਭਾਨੇ ਦੀ ਤੇ ਹੁਣ ਫੇਰ ਦੁਬਾਰਾ ਚੱਕ ਲਿਆ ਜਾਂਦਾ?
Bhana sidhu ਇੱਕ ਸੱਚਾ ਸੁੱਚਾ ਬੰਦਾ ਜੀ। ਦਸ ਹਜ਼ਾਰ ਕੀ, ਉਹ ਦਸ ਲੱਖ ਦੀ ਢੂਹੀ ਨਹੀਂ ਮਾਰਦਾ। ਸਾਡੇ ਪਿੰਡਾਂ ਦਾ ਨੌਜਵਾਨ ਹੈ, ਵਧੀਆ ਉਹ ਕੰਮ ਕਰ ਰਿਹਾ ਜਿਹੜੇ ਕਿਤੇ ਨਾ ਕਿਸੇ ਸਰਕਾਰ ਨੇ, ਨਾ ਕਿਸੇ ਲੀਡਰ ਨੇ, ਨਾ ਕਿਸੇ ਗੈਂਗਸਟਰ ਨੇ, ਕਿਸੇ ਨੇ ਵੀ ਉਹ ਕੰਮ ਨਹੀਂ ਕੀਤਾ ਜੋ bhana sidhu ਨੇ ਲੋਕਾਂ ਦਾ ਲੱਖਾਂ ਕਰੋੜਾਂ ਰੁਪਇਆ ਵਾਪਸ ਕਰਾਤਾ। ਸਰਕਾਰ ਇਹਦੇ ਨਾਲ ਧੱਕਾ ਕਰਦੀ ਹੈ। ਅਸੀਂ ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਇਸ ਮੁਹਿੰਮ ਦੇ ਵਿੱਚ ਪਹੁੰਚੋ ਅਤੇ ਉਸ ਭਰਾ ਨੂੰ ਇਨਸਾਫ ਦਿਵਾਈਏ।
ਤੇ ਜਿਹੜੀ ਇਹ ਇੰਦਰਜੀਤ ਕੌਰ ਸੀਗੀ, ਕੀ ਇਹਦੇ ਕੋਲੋਂ ਵੀ ਕੋਈ ਭਾਨੇ ਸਿੱਧੂ ਨੇ ਪੈਸੇ ਦਵਾਏ ਆ ਜੀ ਲੋਕਾਂ ਦੇ ਕੋਈ?
ਹਾਂ, ਕੁਝ ਲੋਕਾਂ ਦੇ ਪੈਸੇ ਦਵਾਏ ਨੇ, ਕੁਝ ਲੋਕਾਂ ਦੇ ਇਹਨੇ ਦੇਣੇ ਵੀ ਨੇ ਪੈਸੇ। ਉਹ ਲੋਕ ਵੀ ਸਾਰੇ ਸਾਡੇ ਟੱਚ ਦੇ ਵਿੱਚ ਨੇ ਜਿਨ੍ਹਾਂ ਦੇ ਠੱਗੀਆਂ ਮਾਰੀਆਂ ਨੇ ਜਿਨ੍ਹਾਂ ਨੇ ਇਹਨਾਂ ਨੇ। ਹਾਂਜੀ।
ਤੇ ਬਾਈ ਜੀ ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਭਗਵਾਨ ਸਿੰਘ ਹੈ ਜੀ।
ਅੱਛਾ, ਤੁਸੀਂ ਕੀ ਕੀ ਕੰਮ?
ਮੈਂ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਬਰਨਾਲਾ ਦਾ ਜੀ।
ਅੱਛਾ ਜੀ। ਤੇ ਤੁਸੀਂ ਕਿਵੇਂ ਵੇਖਦੇ ਹੋ ਜੀ ਜੋ ਗੱਲ ਸਾਹਮਣੇ ਆਈ ਹੈ, ਤਸ਼ੱਦਦ ਦੀ ਵੀ ਗੱਲ ਸਾਹਮਣੇ ਆਈ ਹੈ ਜੀ, ਤੇ ਲੋਕ ਵੀ ਹੁਣ ਤਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀ ਲਹਿਰ ਤੁਰੀ ਹੈ ਵੀ ਭਾਈ ਭਾਨੇ ਸਿੱਧੂ ਦੇ ਨਾਲ ਖੜੋ, ਕਾਲ ਦਿਓ, ਤਾਂ ਤੁਸੀਂ ਦੇ ਰਹੇ ਹੋ ਜੀ ਇਸ ਤਰ੍ਹਾਂ ਕੋਈ?
ਬਾਕੀ ਅਸੀਂ ਭਾਨੇ ਸਿੱਧੂ ਦੇ ਨਾਲ ਹੈ ਇਸ ਵਿੱਚ, ਤੇ ਵੱਖਰੀ ਗੱਲ ਅਸੀਂ ਕੋਈ ਸਾਡੇ ਸਿਆਸੀ ਮਤਭੇਦ ਹੋ ਸਕਦੇ ਆ, ਪਰ ਇਸ ਵਿਸ਼ੇ ਤੇ ਭਾਨੇ ਦੇ ਨਾਲ ਅਸੀਂ। ਭਾਨਾ ਸੱਚਾ ਸੁੱਚਾ ਬੰਦਾ, ਤਕਰੀਬਨ ਮੇਰਾ ਵੀ ਕਾਫੀ ਚਿਰ ਦਾ ਨਾਲ ਬਾਹ, ਇਹ ਕਿਤੇ ਹੋ ਨਹੀਂ ਸਕਦੇ।
ਉਹ ਪੈਸੇ ਪੱਖੋਂ, ਇੱਜ਼ਤ ਪੱਖੋਂ, ਮੈਂ ਕਹਿੰਦਾ ਵੀ ਚਲੋ ਠੀਕ ਆ, ਉਹਦੀ ਕਈ ਵਾਰੀ ਬੋਲੀ ਆ, ਬੋਲੀ ਮਾੜੀ ਮੋਟੀ ਕਿਤੇ ਹੋ ਸਕਦੀ ਹੈ, ਕਈ ਵਾਰੀ ਗਲਤ ਕਿਤੇ ਬੋਲਿਆ ਜਾ ਸਕਦਾ, ਪਰ ਇਹ ਗੱਲਾਂ ਨਹੀਂ ਹੁੰਦੀਆਂ ਵੀ ਪੈਸਾ ਲੈਤੇ ਹੋਣ ਜਾਂ ਕੋਈ ਹੋਰ ਕਿਸੇ ਪ੍ਰਕਾਰ ਦੀ ਗੱਲ ਹੋਵੇ, ਇਹ ਨਹੀਂ ਹੋ ਸਕਦਾ। ਇਹ ਇਲਜ਼ਾਮ ਬਿਲਕੁਲ ਬੇਬੁਨਿਆਦ ਤੇ ਝੂਠੇ ਆ।
bhana sidhu ਨੂੰ ਇਸ ਚੀਜ਼ ਤੋਂ ਬਾਅਦ ਚੱਕ ਲਿਆ। ਬਾਈ ਜੀ, ਇੱਕ ਡਾਕਟਰ ਹੈ, ਉਹ ਕਹਿੰਦਾ ਜੀ ਮੈਂ ਮੈਂ ਕੋਲ ਖੜਾ ਕੇ ਕੁੱਟਿਆ, ਤੇ ਕੋਈ ਕੋਲ ਖੜਾ ਕੇ ਕੁੱਟ ਸਕਦਾ? ਜੇ ਕੋਲ ਖੜਾ ਕੇ ਕੁੱਟਿਆ, ਪੁਲਿਸ ਉਹਨੂੰ ਕਿਉਂ ਨਹੀਂ ਫਿਰ ਉਹ ਕਰ ਰਹੀ?
ਮੈਂ ਸਾਡੀ ਸਰਕਾਰ ਨੂੰ, bhagwant mann ਸਾਹਿਬ ਨੂੰ ਵੀ ਇਹੀ ਬੇਨਤੀ ਕਰਦਾ ਵੀ ਇਹ ਕੀ ਕੀ ਸਰਕਾਰਾਂ ਨੇ, ਇਹ ਇੱਕ ਪ੍ਰਾਈਵੇਟ ਬੰਦੇ ਜਾ ਕੇ ਲਵੇ ਖੜ ਕੇ ਕਟਾ ਕੇ ਫੁੰਸੀਆਂ ਦੇਖਦੇ ਨੇ, ਉਹਦੇ ਕੱਪੜੇ ਲਹਾਉਂਦੇ ਨੇ, ਉਹਨੂੰ ਨੰਗਾ ਕਰਾ ਰਹੇ ਨੇ। ਸਰਕਾਰ ਕਿੱਥੇ ਆ? ਪੁਲਿਸ ਪ੍ਰਸ਼ਾਸਨ ਕਿੱਥੇ ਆ? ਸਰਕਾਰ ਕਿੱਥੇ ਆ? ਸਰਕਾਰ ਕੀ ਕਰ ਰਹੀ ਹੈ? ਮੈਨੂੰ ਇਹ ਸਮਝ ਨਹੀਂ ਆ ਰਹੀ ਜੀ। ਇੱਕ ਉਹਨੇ ਸਾਰੇ ਦੇਖੋ ਵੀਡੀਓ ਦੇਖੀ ਹੈ ਸਾਰਿਆਂ ਨੇ ਆਪਾਂ, ਉਹ ਕਹਿੰਦਾ ਮੈਂ ਲਵੇ ਖੜਿਆ, ਲਵੇ ਖੜ ਕੇ ਮੈਂ ਚੰਗੀ ਤਰ੍ਹਾਂ ਕਟਾ ਕੇ ਆਇਆ, ਹਨਾ? ਵੀ ਪੁਲਿਸ ਕਿੱਥੇ ਸੀ ਉੱਥੇ? ਕਿ ਹੋ ਸਕਦਾ ਉਹ ਆਪ ਹੀ ਕੁੱਟਿਆ ਹੋਵੇ, ਜਿਹੜੇ ਹਿਸਾਬ ਨਾਲ ਉਹ ਬੋਲ ਰਿਹਾ ਜੀ। ਜਿਹੜਾ ਕਹਿੰਦਾ ਮੈਂ ਉਹਦੇ ਫੁੰਸੀਆਂ ਦੇਖ ਕੇ ਆਇਆ, ਉਹ ਤਾਂ ਤਾਂ ਮੈਂ ਲਵੇ ਖੜ ਕੇ ਕਟਾ ਕੇ ਆਇਆ। ਸਰਕਾਰਾਂ ਸੁੱਤੀਆਂ ਪਈਆਂ ਨੇ, ਮੈਨੂੰ ਤਾਂ ਇਹ ਲੱਗਦਾ। ਰੰਘਰੇਟੇ ਸਾਹਿਬ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਮੈਂ ਵੀ ਮਜ਼੍ਹਬੀ ਸਿੰਘਾਂ ਦਾ ਮੁੰਡਾ, ਤੂੰ ਵੀ ਮਜ਼੍ਹਬੀ ਸਿੰਘਾਂ ਦਾ ਮੁੰਡਾ। ਇਹ ਲਵੇ ਖੜ ਕੇ ਕਟਾਉਣ ਨਾਲ ਦੁਸ਼ਮਣੀ ਨਹੀਂ ਨਿਕਲਦੀ। ਲਵੇ ਖੜ ਕੇ ਕਟਾਉਣ ਨਾਲ ਜਿਹੜਾ ਦਰਦ ਆ ਉਹਦਾ ਦੂਰ ਨਹੀਂ ਹੁੰਦਾ ਹੁੰਦਾ। ਰੰਘਰੇਟਾ ਸਾਹਿਬ, ਤੂੰ ਤਾਂ ਉਹਦੇ ਫੁੰਸੀ ਦੇਖੇ ਨੇ, ਪਰ ਅਸੀਂ ਕੁੱਟ-ਕੁੱਟ ਕੇ ਨਾ ਤੇਰੇ ਚਿੱਤ ਤੇ ਫੋੜੇ ਕਰ ਦਿਆਂਗੇ, ਇੰਨਾ ਹਿਸਾਬ ਲਾ ਲਈ। ਤੂੰ ਗਲਤ ਬੋਲਦਾ, ਠੀਕ ਹੈ? ਲਵੇ ਖੜ ਕੇ ਇੱਕ ਤਾਂ ਤੂੰ ਕਟਾ ਕੇ ਆ, ਚੱਲ ਜੇ ਤੂੰ ਕਟਾ ਕੇ ਆਇਆ ਵੀ ਐ, ਤੂੰ ਆਪਦੇ ਮਨ ਦੇ ਵਿੱਚ ਗੱਲ ਰੱਖ। ਤੂੰ ਆ ਕੇ ਦੱਸਿਆ ਵੀ ਮੈਂ ਕੱਲੀ ਕੱਲੀ ਗੱਲ ਦੱਸੀ, ਮੈਂ ਪਹਿਲਾਂ ਮੀ ਪਹਿਲਾਂ ਉਹਦੇ ਕੱਪੜੇ ਲਹਾਏ, ਫਿਰ ਉਹਦੀ ਮੀਕਰ ਤੱਕ ਵੀ ਲਹਾਈ, ਤੂੰ ਇਹ ਗੱਲਾਂ ਕਰੀਆਂ। ਮੈਨੂੰ ਐ ਨਹੀਂ ਸਮਝ ਆਉਂਦੀ ਸਰਕਾਰਾਂ ਦੀ ਵੀ ਸਰਕਾਰਾਂ ਕਰ ਕੀ ਰਹੀਆਂ ਨੇ, ਕੀ ਕਰ ਰਹੀਆਂ ਨੇ ਇਹ। ਇਹ ਜਿਹੜੇ ਐਡੇ ਐਡੇ ਸ਼ੇਰ ਇਹਨਾਂ ਨੇ ਛੱਡ ਰੱਖੇ ਨੇ, ਸ਼ੇਰ ਕਹਾਉਂਦੇ ਨੇ, ਊਂ ਤਾਂ ਹੈ ਤਾਂ ਗਿੱਦੜੀ ਨੇ ਇਹ। ਜਿਹੜਾ ਲਵੇ ਉਹ, ਮੈਂ ਉਹਨੂੰ ਸੂਰਮਾ ਨਹੀਂ ਸਮਝਦਾ ਜਿਹੜਾ ਬੰਦਾ ਪੁਲਿਸ ਦੇ ਲਵੇ ਖੜ ਕੇ ਬੰਦੇ ਨੂੰ ਜਾ ਕੇ ਕਟਾ ਕੇ ਆਉਂਦਾ, ਫਿਰ ਉਹਦੀਆਂ ਫੁੰਸੀਆਂ ਦੇਖਦਾ, ਠੀਕ ਹੈ? ਜੇ ਸਾਡੀ ਜਾੜ ਥੱਲੇ ਆ ਗਿਆ ਨਾ ਤੂੰ, ਅਸੀਂ ਗੁਰੂ ਦੇ ਸਿੰਘ ਅਸੀਂ ਵੀ ਆ, ਤੂੰ ਕੱਲਾ ਨਹੀਂ ਹੈਗਾ, ਤੂੰ ਕੱਲਾ ਨਹੀਂ ਰੰਘਰੇਟਾ ਹੈਗਾ। ਅਸੀਂ ਵੀ ਅਸੀਂ ਵੀ ਫੌਜਾਂ, ਪ੍ਰਮਾਤਮਾ ਦੀ ਸਾਡੇ ਤੇ ਵੀ ਕਿਰਪਾ ਹੈਗੀ ਹੈ, ਠੀਕ ਹੈ? ਅਸੀਂ ਕਿਸੇ ਨੂੰ ਉੱਚਾ ਨਹੀਂ ਬੋਲਿਆ ਕਿਤੇ, ਉੱਚਾ ਨਹੀਂ ਮੈਂ ਬੋਲਿਆ ਨਹੀਂ, ਪਰ ਮੈਨੂੰ ਇੱਕ ਗੱਲ ਤੋਂ ਤੇਰੀ ਸ਼ਰਮ ਆਉਂਦੀ ਹੈ ਵੀ ਤੂੰ ਸਿਆਣਾ ਬਿਣਾ ਬੰਦਾ ਹੋ ਕੇ ਉਹ ਕੁੱਲੜ ਪੀਜੇ ਵਾਲੇ ਨੂੰ ਚੱਕ ਲਿਆ ਵਿਚਾਰਾਂ ਦੀ, ਉਹਨਾਂ ਦੀ ਦੁਰਦਸ਼ਾ ਕਰੀ ਜਾਣਾ ਤੂੰ। ਮਾੜੇ ਮੋਟੀ ਆਪਦੀ ਔਕਾਤ 'ਚ ਰਹਿ, ਠੀਕ ਹੈ? ਇਹ ਹੁੰਦੇ ਰਹਿੰਦੇ ਨੇ, ਪੁਲਿਸਾਂ 'ਚ ਬੰਦੇ ਹੀ ਆਉਂਦੇ ਨੇ, ਪੁਲਿਸ ਹੀ ਬੰਦਿਆਂ ਨੂੰ ਕੁੱਟਦੀ ਹੁੰਦੀ ਆ, ਪਸ਼ੂਆਂ ਨੂੰ ਨਹੀਂ ਕੁੱਟਦੀ ਹੁੰਦੀ। ਪਰ ਜਿਹੜਾ ਤੂੰ ਲਵੇ ਖੜ ਕੇ ਕਟਾ ਕੇ ਆਇਆ, ਮੈਂ bhagwant mann ਨੂੰ ਵੀ ਇਹ ਅਪੀਲ ਕਰਦਾ, ਹੱਥ ਬੰਨ੍ਹ ਕੇ ਅਪੀਲ ਕਰਦਾ ਵੀ ਜਿਹੜੇ ਤੁਸੀਂ ਇਹੋ ਜਿਹੇ ਬੰਦੇ ਰੱਖੇ ਹੋਏ ਨੇ, ਇਹਨਾਂ ਨੂੰ ਲਵੇ ਖੜ ਕੇ ਕਟਾਉਣ ਦਾ ਨਾ ਮੌਕਾ ਦਿਆ ਕਰੋ। ਇਹਨਾਂ ਤੋਂ ਸਬਰ ਨਹੀਂ ਰੱਖਿਆ ਤਾਂ ਫਿਰ ਇਹ ਬੋਲਦੇ ਨੇ।
ਜੇ ਬਾਈ ਜੀ ਲਵੇ ਖੜ ਕੇ ਵੀ ਕਟਾਇਆ, ਕੋਲ ਖੜ ਕੇ ਜੇ ਕਟਾ ਕੇ ਆਇਆ, ਜੇ ਇਹਦੇ ਉੱਤੇ ਕਾਰਵਾਈ ਨਹੀਂ ਹੁੰਦੀ, ਮਤਲਬ ਕਿ ਫਿਰ ਤਾਂ ਇਹੀ ਸਮਝਿਆ ਜਾਵੇ ਵੀ ਪੁਲਿਸ ਵੀ ਨਾਲ ਹੀ ਮਿਲੀ ਕਟਵਾਇਆ। ਜੇ ਇਹ ਝੂਠ ਬੋਲਦਾ ਫਿਰ ਇਹ ਤੇ ਕਾਰਵਾਈ ਹੋਣੀ ਚਾਹੀਦੀ।
ਦੇਖੋ, ਜਿਹੜੇ ਤਾਂ ਇੱਥੇ ਜਿੰਨੀ ਵੀ ਲੁਧਿਆਣੇ Punjab police ਹੈਗੀ ਆ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜੇ ਤਾਂ ਤੁਹਾਡਾ ਇਹਨਾਂ ਤੇ ਹੱਥ ਹੈਗਾ, ਤੁਹਾਡੇ ਨਾਲ ਆ ਕੇ ਲਵੇ ਖੜ੍ਹ ਕੇ ਕਟਾ ਕੇ ਆ, ਫਿਰ ਤਾਂ ਇਹ 'ਤੇ ਪਰਚਾ ਨਹੀਂ ਹੋਣਾ ਚਾਹੀਦਾ, ਪਰ ਫਿਰ ਤੁਸੀਂ ਗਲਤ ਹੋ। ਪਰ ਜੇ ਇਹ ਲਵੇ ਇਹਤੇ ਵੀ ਕਾਰਵਾਈ ਹੋਣੀ ਜ਼ਰੂਰੀ ਹੈ, ਜ਼ਰੂਰੀ ਕਾਰਵਾਈ ਬਣ ਜਾਏ ਕਿ ਕੱਲ੍ਹ ਨੂੰ ਇਹ ਪੁਲਿਸ ਨੂੰ ਬਦਨਾਮ ਅੱਜ ਕਰ ਰਿਹਾ ਵੀ ਲਵੇ ਖੜ੍ਹ ਕੇ ਕਟਾ ਕੇ ਆਇਆ, ਪੁਲਿਸ ਕਿੱਥੇ ਸੁੱਤੀ ਪਈ ਤੀ। ਜਿਹੜੇ ਉੱਥੇ ਅੱਠ ਨੌ ਦਸ ਥਾਣੇ ਹੈਗੇ ਨੇ, ਸਾਰਿਆਂ ਦੀ ਪੁਲਿਸ ਨੂੰ ਬੇਨਤੀ ਕਰਦਾ ਵੀ ਇਹ ਬੰਦੇ ਤੇ ਨੱਥ ਪਾਈ ਜਾਵੇ, ਇਹ ਤੇ ਬਣਦੀ ਜਿਹੜੀ ਕੋਈ ਕਾਰਵਾਈ ਆ ਉਹ ਕਾਰਵਾਈ ਕੀਤੀ ਜਾਵੇ।
ਤੇ ਹੁਣ ਇਹ ਤਾਂ ਨਹੀਂ ਹੈ ਵੀ ਤੁਸੀਂ ਚਾਰ ਬੰਦੇ ਹੀ ਭਗਵਾਨ ਅ, ਮ- bhana sidhu ਨਾਲ ਹੋਵੇ ਜੀ, ਪੂਰਾ ਪਿੰਡ ਉਹਦੇ ਖਿਲਾਫ ਹੀ ਹੋਵੇ ਜੀ, ਵੀ ਤੁਸੀਂ ਚਾਰ ਜਣੇ ਹੀ ਤੁਰੇ ਫਿਰਦੇ ਹੋ ਤਾਂ ਕਿ- ਕਿੰਨੇ ਕੁ?
ਇਹ ਅਸੀਂ ਇਹੀ ਦੇਖਣਾ ਚਾਹੁੰਦੇ ਹਾਂ ਵੀ ਸਾਡੇ ਮਗਰ ਹੈਗਾ ਜਾਂ ਨਾ ਹੈਗਾ ਕੋਈ, ਕਿ ਸਾਥੋਂ ਲੋਕ ਪੈਸੇ ਕਢਾਉਣ ਆਉਂਦੇ ਨੇ ਜਾਂ ਪਿੰਡ ਦੇ ਸਾਡੇ ਨਾਲ ਕਿੰਨੇ ਕੁ ਤੁਰਦੇ ਨੇ, ਕੀ ਗੱਲ ਪਤਾ ਉਹੀ ਉਹਦਾ ਉਹਦੇ ਕਰਕੇ ਅਸੀਂ ਇਕੱਠ ਕਰ ਰਹੇ ਹਾਂ ਜੀ। ਇਹ ਜਿਹੜਾ ਕਰ ਰਹੇ ਹਾਂ ਅਸੀਂ ਅਸੀਂ ਇੱਕ ਦੋ ਦਿਨਾਂ ਤੱਕ ਕਾਲ ਦੇਵਾਂਗੇ ਲੋਕਾਂ ਨੂੰ, ਬਹੁਤ ਫੋਨ ਆਉਂਦੇ ਨੇ ਵੀਰਾਂ ਦੇ ਹਨਾ ਵੀ ਯਾਰ ਸਾਨੂੰ ਕਾਲ ਦਿਓ। ਅਸੀਂ ਦੇਖਣਾ ਚਾਹੁੰਦੇ ਹਾਂ ਵੀ ਸਾਡੇ ਮਗਰ ਹੈਗਾ ਜਾਂ ਨਾ ਕੁਛ ਹੈਗਾ, ਬਸ ਇਹੀ ਇਹਦਾ ਹੀ ਅਸੀਂ ਰਿਜ਼ਲਟ ਕੱਢਣਾ ਚਾਹੁੰਦੇ ਹਾਂ।
ਸੋ ਬਿਲਕੁਲ bhana sidhu ਦੇ ਲਈ ਇੱਕ ਹੋਕਾ ਦੇ ਕੇ ਦੇਖਣਾ ਚਾਹੁੰਦੇ ਆ ਵੀ ਜਿਨ੍ਹਾਂ ਲੋਕਾਂ ਦੇ ਖਾਤਰ ਅੱਜ bhana sidhu ਇਹ ਤਸ਼ੱਦਦ ਸਹਿ ਰਿਹਾ, ਵੀ ਉਹ ਵੀ ਖੜਦੇ ਆ ਕਿ ਲੋਕ ਬਾਹਰ ਵੀ ਨਿਕਲਦੇ ਆ। ਸੋ ਸਰਪੰਚ ਸਾਹਿਬ ਕਹਿੰਦੇ ਵੀ ਇੱਕ ਹੋਕਾ ਦੇ ਕੇ ਦੇਖਣਾ, ਨਹੀਂ ਤਾਂ ਫਿਰ ਭਾਨੇ ਨੂੰ ਕਹਾਂਗੇ ਵੀਰ ਬਹਿ ਜਾ ਯਾਰ ਟੀਕੇ, ਵੀ ਫਿਰ ਇਹਨਾਂ ਲੋਕਾਂ ਦੇ ਲਈ ਲੜਨ ਦਾ ਕੋਈ ਫਾਇਦਾ ਨਹੀਂ ਹੈਗਾ। ਤਾਂ ਹੁਣ ਵੇਖਣਾ ਹੋਊਗਾ ਵੀ ਉਹ ਕਿਹੜੀ ਤਰੀਕ ਹੈ ਜਦੋਂ bhana sidhu ਦੇ ਹੱਕ ਦੇ ਵਿੱਚ ਇਕੱਠ ਕਰਨ ਦਾ ਸੱਦਾ ਪਿੰਡ ਦੀ ਪੰਚਾਇਤ ਦੇ ਵੱਲੋਂ ਜਾਂ ਸਰਪੰਚ ਸਾਹਿਬ ਦੇ ਵੱਲੋਂ ਜਾਂ ਹੋਰ ਲੋਕਾਂ ਦੇ ਵੱਲੋਂ ਦਿੱਤਾ ਜਾਂਦਾ ਹੈ ਤੇ ਕਿੰਨਾ ਕੁ ਹੁੰਗਾਰਾ ਫਿਰ ਉਸ ਸੱਦੇ ਨੂੰ ਮਿਲਦਾ ਹੈ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, punjabi lok channel.